ਇਹ ਸੰਤ ਵਿੱਚ ਪਾਵਰ ਹੈ। ਹਰਿਆਣੇ ਵਿੱਚ ਇੱਕ ਪਿੰਡ ਹੈ, ਉਹ ਪਿੰਡ ਦਾ ਨਾਮ ਡਾਚਰ ਹੈ, ਬੜਾ ਵੱਡਾ ਪਿੰਡ ਹੈ। ਕਾਰ ਸੇਵਾ ਵਾਲੇ ਸੰਤ ਬਾਬਾ ਜੀਵਨ ਸਿੰਘ ਜੀ, ਜਿਹੜੇ ਬਾਬਾ ਗੁਰਮੁਖ ਸਿੰਘ ਜੀ ਨਨਕਾਣਾ ਸਾਹਿਬ ਵਾਲਿਆਂ ਤੋਂ ਜਿੱਥੋਂ ਕਾਰ ਸੇਵਾ ਸੰਪਰਦਾ ਆਰੰਭ ਹੋਈ ਹੈ, ਉਹ ਸੇਵਾ ਕਰਦੇ ਸਨ। ਉਹ ਡਾਚਰ ਪਿੰਡ ਆਏ, ਉਹਨਾਂ ਉਗਰਾਹੀ ਕਰਨੀ ਪਿੰਡੋਂ। ਉਦੋਂ ਸਾਧ ਸੰਗਤ ਜੇ ਕੋਈ ਪੰਜ ਰੁਪਏ ਵੀ ਮੱਥਾ ਟੇਕਦਾ ਸੀ ਨਾ, ਚੜਾਉਂਦਾ ਸੀ, ਉਹਨੂੰ ਅਮੀਰ ਬੰਦਾ ਸਮਝਿਆ ਜਾਂਦਾ ਸੀ ਵੀ ਇਹਦੇ ਕੋਲ ਪੈਸੇ ਆ ਬਈ ਪੰਜ ਰੁਪਏ, ਪੰਜ ਰੁਪਏ, ਦਸ ਰੁਪਏ, ਸੌ ਵਾਲਾ ਬੰਦਾ ਤਾਂ ਉਹਨੂੰ ਮੰਨਦੇ ਸੀ ਵੀ ਸੌ ਸੌ ਦੇ ਨੋਟ। ਤਾਂ ਜਦੋਂ ਬਾਬਾ ਜੀ ਆਏ, ਉਹਨੇ ਲੰਬੜਦਾਰਾਂ ਦੀ ਹਵੇਲੀ ਵਿੱਚ ਮੰਜਾ ਵੱਡਾ ਡਾਹ ਦਿੱਤਾ, ਉਹਦੇ ਉੱਤੇ ਚਾਦਰ ਵਿਛਾ ਦਿੱਤੀ, ਉੱਥੇ ਬਾਬਾ ਜੀ ਬਹਿ ਗਏ। ਹਵੇਲੀ ਵਿੱਚ ਤੱਪੜ ਵਿਛਾਤਾ। ਤੱਪੜ ਸਮਝਦੇ ਹੋ, ਜਿਹੜਾ ਆਪਾਂ ਖਾਦ ਵਾਲੇ ਥੈਲੇ ਉਧੇੜ ਕੇ ਸੂਏ ਧਾਗੇ ਨਾਲ ਸੀ ਕੇ ਵੱਡਾ ਬਣਾਈਦਾ ਕਿ ਝੋਨਾ ਝਾੜਨ ਲਈ ਰੱਖੀਦਾ ਸੀ। ਉਹ ਤੱਪੜ ਵੱਡਾ ਵਿਛਾ ਦਿੱਤਾ। ਸੰਗਤ ਆਈ ਜਾਵੇ ਤੇ ਸਭ ਕੋਈ ਇੱਕ ਰੁਪਈਆ, ਕੋਈ ਦੋ ਰੁਪਏ, ਕੋਈ ਪੰਜ ਰੁਪਏ ਧਰ ਕੇ ਬਾਬਾ ਜੀ ਨੂੰ ਫਤਿਹ ਬੁਲਾਉਣ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਕੋਲ ਢੰਗ ਹੁੰਦਾ ਸੀ, ਉਹ ਕਹਿੰਦੇ ਬਾਈ ਫਤਿਹ ਬੁਲਾਓ। ਇੱਕ ਦੋ ਫੁੱਟ ਤੋਂ ਦੂਰੋਂ ਕਹਿਣਾ ਬਾਈ ਫਤਿਹ ਬੁਲਾਓ, ਮੱਥਾ ਨਹੀਂ ਟੇਕਣਾ। ਸਭ ਨੇ ਫਤਿਹ ਬੁਲਾਉਣੀ, ਪੈਸੇ ਚੜਾਈ ਗਏ। ਇੰਨੇ ਨੂੰ ਪਿੰਡ ਦਾ ਇੱਕ ਡਾਚਰ ਦਾ ਨੌਜਵਾਨ ਆ ਗਿਆ, ਉੱਚਾ ਲੰਮਾ ਸਰੀਰ ਹੈ, ਚਾਦਰਾ ਬੰਨਿਆ ਹੋਇਆ, ਉਹਨੇ ਵੀ ਆ ਕੇ ਪੰਜ ਰੁਪਏ ਧਰ ਕੇ ਨਾ ਬਾਬਿਆਂ ਦੇ ਗੋਡੇ ਦੇ ਕੋਲ ਫਤਿਹ ਬੁਲਾਈ, ਕਹਿੰਦਾ ਬਾਬਿਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਲੋਕ ਬੈਠੇ ਉਹ ਵੇਖਣ ਲੱਗ ਪਏ ਤੇ ਉਹ ਫਤਿਹ ਬੁਲਾ ਕੇ ਨਾ ਤੱਪੜ ਤੇ ਨਹੀਂ ਬੈਠਾ, ਉਹ ਨੌਜਵਾਨ ਫਤਿਹ ਬੁਲਾ ਕੇ ਬਾਬਾ ਜੀ ਦਾ ਮੰਜਾ ਪੌਂਦੀਆਂ ਵੱਲ ਦੇ ਪਾਸੇ ਪਾਉਣ ਤੋਂ ਖਾਲਾ ਸੀ, ਖਾਲੀ ਨਾਲ ਬਹਿ ਗਿਆ। ਉਹ ਜਦੋਂ ਮੰਜੇ ਤੇ ਬੈਠਾ, ਜਿਹੜੇ ਸਾਹਮਣੇ ਪਿੰਡ ਦੇ ਬਜ਼ੁਰਗ ਬੈਠੇ ਬੋਲ ਪਏ, ਉਹ ਕਹਿੰਦੇ ਉਹ ਸ਼ਰਮ ਕਰ ਮਾੜੀ ਮੋਟੀ, ਥੱਲੇ ਬੈਠ, ਬਾਬਿਆਂ ਦੇ ਬਰਾਬਰ ਬਹਿ ਗਏ, ਚੱਲ ਥੱਲੇ ਬੈਠ। ਤਾਂ ਅੱਗੋਂ ਉਹ ਬੋਲਿਆ, ਉਹ ਕਹਿੰਦਾ ਐਡਾ ਵੱਡਾ ਮੰਜਾ ਹੈ, ਅੱਧਾ ਖਾਲੀ ਪਿਆ ਤੇ ਮੈਂ ਬਹਿ ਗਿਆ, ਫਿਰ ਕੀ ਹੋ ਗਿਆ, ਬਾਬੇ ਨੇ ਇਕੱਲੇ ਨੇ ਬਹਿਣਾ, ਮੰਜਾ ਜੋ ਵੱਡਾ। ਉਹ ਪਿੰਡ ਵਾਲੇ ਕਹਿੰਦੇ ਮਾੜੀ ਮੋਟੀ ਸ਼ਰਮ ਕਰੋ, ਥੱਲੇ ਬੈਠ, ਬਾਬਿਆਂ ਦੇ ਬਰਾਬਰ ਨਹੀਂ ਬੈਠੀਦਾ। ਜਦੋਂ ਉਹਨੂੰ ਉਠਾਣ ਲੱਗੇ ਤਾਂ ਬਾਬਾ ਜੀਵਨ ਸਿੰਘ ਜੀ ਨੇ ਖੱਬੇ ਹੱਥ ਨਾਲ ਉਹਦੀ ਸੱਜੀ ਬਾਂਹ ਗੁੱਟ ਤੋਂ ਫੜ ਲਈ, ਗੁੱਟ ਤੋਂ ਪਕੜ ਕੇ ਬਿਠਾ ਲਿਆ ਤੇ ਬਜ਼ੁਰਗਾਂ ਨੂੰ ਕਹਿੰਦੇ ਉਹ ਕੋਈ ਗੱਲ ਨਹੀਂ, ਜੇ ਮੰਜੇ ਤੇ ਬੈਠਾ ਕਿਸੇ ਗੱਲ ਕਰਕੇ ਬੈਠਾ, ਰਹਿਣ ਦਿਓ ਬੈਠਾ। ਉਹ ਪਿੰਡ ਵਾਲੇ ਬਜ਼ੁਰਗ ਕਹਿੰਦੇ ਬਾਬਾ ਜੀ ਤੁਹਾਨੂੰ ਨਹੀਂ ਪਤਾ, ਇਹ ਸ਼ਰਾਬੀ ਹੈ, ਪੱਕਾ ਸ਼ਰਾਬੀ, ਅਜੇ ਰਾਤ ਦੀ ਉਤਰੀ ਨਹੀਂ ਹੋਣੀ, ਇਹ ਤਾਂ ਸ਼ਰਾਬੀ ਬੰਦਾ ਜੀ, ਇਹਨੂੰ ਬਰਾਬਰ ਕਿਉਂ ਬਿਠਾ ਲਿਆ? ਕਹਿੰਦੇ ਕੋਈ ਗੱਲ ਨਹੀਂ ਭਾਈ, ਜੇ ਬੈਠਾ ਕੋਲ ਮੰਜੇ ਤੇ ਕਿਸੇ ਗੱਲ ਕਰਕੇ ਬੈਠਾ, ਰਹਿਣ ਦਿਓ। ਉਹ ਫਿਰ ਬਜ਼ੁਰਗ ਚੁੱਪ ਕਰ ਗਏ। ਸੰਗਤ ਆਈ ਗਈ, ਫਤਿਹ ਬੁਲਾਈ ਗਈ, ਉਗਰਾਹੀ ਪਿੰਡ ਵਿੱਚ ਚੱਲ ਰਹੀ ਸੀ, ਕਣਕ ਮਕਈ ਇਕੱਠੀ ਕਰ ਲਈ। ਉਹ ਜਦੋਂ ਸਾਧ ਸੰਗਤ ਚਾਲੀ ਪੰਤਾਲੀ ਮਿੰਟ ਉਹਨੂੰ ਬਿਠਾਈ ਰੱਖਿਆ, ਬਾਬਾ ਜੀ ਨੇ ਪੰਤਾਲੀ ਮਿੰਟ ਉਹਦੀ ਬਾਂਹ ਨਹੀਂ ਛੱਡੀ।
ਖੱਬੇ ਹੱਥ ਨਾਲ ਉਹਦਾ ਸੱਜਾ ਗੁੱਟ ਫੜ ਕੇ ਉਹਨੂੰ ਬਿਠਾਈ ਰੱਖਿਆ ਨਾਲ ਪਾਉਂਦੀਆਂ ਵਾਲੇ ਪਾਸੇ। ਚਾਲੀ ਪੰਤਾਲੀ ਮਿੰਟ ਉਹਦੀ ਬਾਂਹ ਨਹੀਂ ਛੱਡੀ ਬਾਬਾ ਜੀ ਨੇ। ਔਰ ਜਦੋਂ ਚਾਲੀ ਪੰਤਾਲੀ ਮਿੰਟ ਲੰਘ ਗਏ, ਸੰਗਤ ਆ ਕੇ ਬਹੁਤ ਬਹਿ ਗਈ, ਸਤਨਾਮ waheguru ਦਾ ਜਾਪ ਕਰਾਇਆ। ਫਿਰ ਬਾਬਾ ਜੀ ਨੇ ਉਹਦੇ ਵੱਲ ਮੂੰਹ ਘੁਮਾ ਕੇ, ਬਾਬਾ ਜੀਵਨ ਸਿੰਘ ਜੀ ਉਹਦੇ ਵੱਲ, ਜਿਹਨੂੰ ਲੋਕ ਪਿੰਡ ਦੇ ਸ਼ਰਾਬੀ ਕਹਿੰਦੇ ਸੀ, ਉਹਦੇ ਵੱਲ ਮੂੰਹ ਘੁਮਾ ਕੇ ਕਿਹਾ, ਕਹਿੰਦੇ ਹੁਣ ਦੱਸ ਬਈ ਕਾਕਾ ਤੇਰਾ ਨਾਂ ਕੀ ਹੈ? ਕਹਿੰਦੇ ਹੁਣ ਦੱਸ ਬਈ ਕਾਕਾ ਤੇਰਾ ਨਾਂ ਕੀ ਹੈ? ਉਹ ਬੋਲਿਆ, ਕਹਿੰਦਾ ਜੀ ਮੇਰਾ ਨਾਮ ਸ਼ੀਸ਼ਾ ਆ। ਤੇ ਬਾਬਾ ਜੀ ਹੱਸ ਪਏ ਮੋਹਰਿਓਂ, ਕਹਿੰਦੇ ਉਹ ਕਰ ਸਕਦਾ ਤੁਹਾਡਾ ਰਾਜ ਵੀ ਨਹੀਂ ਜਾਏਗਾ। ਉਹਨੇ ਕਿਹਾ ਕੌਣ ਹੈ? ਕਹਿੰਦੇ ਗੁਰੂ ਤੋਂ ਵਰਸਾਏ ਹੋਏ ਗੁਰੂ ਨਾਨਕ ਦੀ ਅੰਸ਼ ਵੰਸ਼ ਸੰਤ ਤੇ ਸਿਪਾਹੀ ਦਾ ਰੂਪ ਬਾਬਾ ਸਾਹਿਬ ਸਿੰਘ ਜੀ ਬੇਦੀ, ਉਹਨਾਂ ਨੂੰ ਬੁਲਾਓ। ਚਿੱਠੀ ਘੱਲੀ, ਸੱਦਾ ਪੱਤਰ ਦਿੱਤਾ, ਆਪਣੇ ਦਿਲ ਦੀ ਚਿੰਤਾ ਵੀ ਉਹਦੇ 'ਚ ਲਿਖੀ। ਤੇ ਬਾਬਾ ਸਾਹਿਬ ਸਿੰਘ ਜੀ ਨੇ ਕਿਹਾ ਭੋਗ ਤੇ ਅਸੀਂ ਜ਼ਰੂਰ ਕੋਈ ਹੁਕਮਨਾਮਾ ਹੋਇਆ। ਬਾਬਾ ਸਾਹਿਬ ਸਿੰਘ ਜੀ ਬੇਦੀ ਉੱਠ ਕੇ ਖਲੋ ਗਏ, ਗੱਜ ਕੇ ਸੰਗਤ ਵਿੱਚ ਫਤਿਹ ਬੁਲਾਈ ਤੇ ਆਪਣੇ ਹੱਥ ਵਿੱਚ ਇੱਕ ਦਸਤਾਰ ਲਈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਨਾਲ ਛੁਆ ਕੇ ਅਰਦਾਸ ਕਰਕੇ ਬਾਬਾ ਸਾਹਿਬ ਸਿੰਘ ਜੀ ਬੇਦੀ ਨੇ ਉੱਚੀ ਆਵਾਜ਼ ਵਿੱਚ ਕਿਹਾ, ਸਰਦਾਰਨੀ ਨੂੰ ਆਪਣੇ ਗਿਆਰਾਂ ਸਾਲ ਦੇ ਬੱਚੇ ਨੂੰ ਲਿਆਓ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਮੋਹਰੇ ਬਿਠਾਇਆ। ਗਿਆਰਾਂ ਸਾਲ ਦੇ ਉਸ ਬੱਚੇ ਦੇ ਸਿਰ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ ਦਸਤਾਰ ਲਾ ਕੇ ਬਾਬਾ ਸਾਹਿਬ ਸਿੰਘ ਜੀ ਇੱਕ ਸੰਤ ਨੇ ਸਿਰ ਉੱਤੇ ਦਸਤਾਰ ਬੰਨੀ। ਦਸਤਾਰ ਸਜਾਉਣ ਤੋਂ ਬਾਅਦ ਉਹ ਗਿਆਰਾਂ ਸਾਲ ਦੇ ਬੱਚੇ ਨੂੰ ਕਿਹਾ, ਬੇਟਾ ਰਣਜੀਤ ਸਿਆਂ, ਇੱਕ ਵਾਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕ ਕੇ ਸੰਗਤ ਨੂੰ ਸਿਰ ਝੁਕਾ ਕੇ ਫਤਿਹ ਬੁਲਾਓ। ਸਿਰ ਤੇ ਪੱਗ ਬੰਨਣ ਤੋਂ ਬਾਅਦ ਜਦੋਂ ਪਿਓ ਦੀ ਪੱਗ ਬੰਨੀ, ਸੰਗਤ ਵੱਲ ਫਤਿਹ ਬੁਲਾਈ, ਉਦਣ ਗੁਰੂ ਚਰਨਾਂ ਵਿੱਚ ਮੋਢੇ ਤੇ ਹੱਥ ਧਰ ਕੇ ਬਾਬਾ ਸਾਹਿਬ ਸਿੰਘ ਜੀ ਨੇ ਕਿਹਾ, ਲੈ ਪੁੱਤ, ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਨਾਲ ਛੁਹਾ ਕੇ ਤੇਰੇ ਸਿਰ ਤੇ ਦਸਤਾਰ ਬੰਨੀ ਹੈ, ਵਕਤ ਆਏਗਾ ਲੋਕ ਤੈਨੂੰ ਮਹਾਰਾਜਾ ਨਹੀਂ ਕੱਲਾ ਕਹਿਣਗੇ, ਇੱਕ ਦਿਨ ਵਕਤ ਆਉਣਾ ਲੋਕ ਤੈਨੂੰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕਹਿਣਗੇ। ਸਾਧ ਸੰਗਤ, ਇੱਕ ਸੰਤ ਦੀ ਬੱਧੀ ਹੋਈ ਦਸਤਾਰ, ਚਾਲੀ ਸਾਲ ਰਾਜ ਕੀਤਾ ਸ਼ੇਰੇ ਪੰਜਾਬ ਬਣ ਕੇ। ਇੱਕ ਸੰਤ ਦਾ ਦਿੱਤਾ ਹੋਇਆ ਰਾਜ, ਚਾਲੀ ਸਾਲ ਸਿੱਖ ਰਾਜ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ। ਇੱਕ ਸੰਤ ਦੀ ਕਿਰਪਾ ਗੁਰੂ ਦੇ ਦਰ ਤੋਂ ਵਰਸਾਈ ਹੋਈ ਹੱਥ ਦੀ ਬੰਨੀ ਦਸਤਾਰ ਨੇ ਚਾਲੀ ਸਾਲ ਸਿੱਖ ਰਾਜ ਦਿੱਤਾ। ਤੇ ਜਿੱਦਣ ਦੂਜੇ ਪਾਸੇ ਇੱਕ ਸੰਤ ਨੂੰ ਸਿੱਖਾਂ ਨੇ ਮਾਰ ਦਿੱਤਾ, ਉਦਣ ਸੰਤ ਦੀ ਸ਼ਹਾਦਤ ਤੋਂ ਬਾਅਦ ਰਾਜ ਖਤਮ ਹੋ ਗਿਆ। ਜਿਨ੍ਹਾਂ ਦੀ ਅੱਜ ਤੁਸੀਂ ਯਾਦ ਮਨਾ ਰਹੇ ਹੋ, ਜਿੱਦਣ ਉਹਨਾਂ ਨੂੰ ਸਿੱਖਾਂ ਨੇ ਕਤਲ ਕਰ ਦਿੱਤਾ, ਸ਼ਹੀਦ ਕਰ ਦਿੱਤਾ, ਉਦਣ ਸਿੱਖ ਰਾਜ ਖਤਮ ਹੋ ਗਿਆ। ਹੀਰਾ ਸਿੰਘ ਜਿਹੜਾ ਧਿਆਨ ਸਿੰਘ ਡੋਗਰੇ ਦਾ ਪੁੱਤਰ ਹੈ, ਉਹਨੇ ਅੰਦਰ ਅੰਦਰ ਚੁਗਲੀਆਂ ਕਰਕੇ ਇੰਨਾ ਕਮਜ਼ੋਰ ਕਰ ਦਿੱਤਾ, ਉਹਨੂੰ ਵੀ ਕਢਾਤਾ, ਉਹਨੂੰ ਵੀ ਕਢਾਤਾ। ਅੱਜ ਵੀ ਇਹ ਕੰਮ ਚੱਲਦਾ ਹੈ। ਸੱਚ ਬੋਲਣ ਵਾਲੇ ਨੂੰ ਲਓ ਜੀ ਕੱਢ ਦਿਓ, ਜਿਹੜਾ ਸੱਚ ਬੋਲਿਆ ਇਹ ਤੁਹਾਡੇ ਖਿਲਾਫ ਬੋਲਦਾ ਜੀ, ਉਹਨੂੰ ਵੀ ਕੱਢ ਦਿਓ ਜੀ ਵਿੱਚੋਂ, ਉਹਨੂੰ ਵੀ ਕੱਢ ਦਿਓ। ਇਹ ਚੰਗੇ ਚੰਗੇ ਕੱਢਦਿਆਂ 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 ਅੱਜ ਹਾਲਾਤ ਆ ਹੋ ਗਏ।
ਸਾਨੂੰ ਇਤਿਹਾਸ ਤੋਂ ਸਿੱਖਣਾ ਚਾਹੀਦਾ। ਸਰਦਾਰ ਅਤਰ ਸਿੰਘ ਸੰਧਾਵਾਲੀਆ ਪਹਿਲਾਂ ਸਿੱਖਾਂ ਨੇ ਲਾਹੌਰ ਰਾਜ ਚੋਂ ਕੱਢਿਆ, ਫਿਰ ਸਾਧ ਸੰਗਤ ਕੁਮਰ ਕਸ਼ਮੀਰਾ ਸਿੰਘ, ਕੁਮਰ ਪਸ਼ੌਰਾ ਸਿੰਘ, ਉਹਨਾਂ ਨੇ ਕਿਹਾ ਜੀ ਇਹ ਸ਼ੇਰੇ ਪੰਜਾਬ ਦੇ ਪੁੱਤਰ ਨੇ, ਤੁਹਾਤੋਂ ਰਾਜ ਖੋਹਣਗੇ, ਉਹ ਵੀ ਸਿੱਖਾਂ ਨੇ ਕੱਢ ਦਿੱਤੇ। ਹਰੀ ਸਿੰਘ ਨਲੂਏ ਦੇ ਪੁੱਤਰ, ਜਿਹੜਾ ਐਡਾ ਵੱਡਾ ਕੌਮ ਦਾ ਮਹਾਨ ਜਰਨੈਲ ਸਰਦਾਰ ਹਰੀ ਸਿੰਘ ਨਲੂਆ, ਉਹਨਾਂ ਦੇ ਪੁੱਤਰ ਜਵਾਹਰ ਸਿੰਘ ਨੂੰ ਵੀ ਰਾਜ ਚੋਂ ਕੱਢਤਾ। ਔਰ ਸਰਦਾਰ ਸ਼ਾਮ ਸਿੰਘ ਅਟਾਰੀ ਪਹਿਲੇ ਰਾਜ ਚੋਂ ਕੱਢੇ ਹੋਏ ਨੇ। ਇਹੋ ਜਿਹੇ ਯੋਧੇ ਜਦੋਂ ਕੌਮ ਦੇ ਆਗੂ ਵਿੱਚੋਂ ਕੱਢ ਦਿੱਤੇ, ਸਾਧ ਸੰਗਤ ਡੋਗਰਿਆਂ ਦੀ ਚਾਲ ਨਾਲ ਕੌਮ ਕਮਜ਼ੋਰ ਹੋ ਗਈ। ਫਿਰ ਲਾਹੌਰ ਉੱਤੇ ਸਿੱਖਾਂ ਦੇ ਰਾਜ ਨੂੰ ਉਹ ਹੀਰਾ ਸਿੰਘ ਡੋਗਰਾ ਜਿਹੜਾ, ਉਹਨੇ ਇੱਕ ਗੱਲ ਕਹੀ, ਉਹ ਦੇਖੋ ਜੀ ਅਤਰ ਸਿੰਘ ਸੰਧਾਵਾਲੀਆ ਬਾਬਾ ਵੀਰ ਸਿੰਘ ਜੀ ਦੇ ਕੋਲ ਜਾ ਕੇ ਬਹਿ ਗਏ, ਕੁਮਰ ਕਸ਼ਮੀਰਾ ਸਿੰਘ, ਪਿਸ਼ੌਰਾ ਸਿੰਘ ਬਾਬਾ ਵੀਰ ਸਿੰਘ ਜੀ ਦੇ ਕੋਲ ਜਾ ਕੇ ਬਹਿ ਗਏ। ਉਹ ਜੀ ਦੇਖੋ ਹਰੀ ਸਿੰਘ ਨਲੂਏ ਦਾ ਪੁੱਤਰ ਸਰਦਾਰ ਜਵਾਹਰ ਸਿੰਘ, ਇਹ ਇਕੱਠੇ ਹੋ ਕੇ ਅੰਗਰੇਜ਼ ਸਰਕਾਰ ਸਰਦਾਰ ਅਤਰ ਸਿੰਘ ਸੰਧਾਵਾਲੀਆ ਸਾਡੇ ਹਵਾਲੇ ਕਰ ਦਿਓ, ਇਹ ਕੌਮ ਦਾ ਗੱਦਾਰ ਹੈ, ਸਾਨੂੰ ਪਤਾ ਲੱਗਾ ਅੰਗਰੇਜ਼ਾਂ ਨਾਲ ਰਲ ਗਿਆ। ਬਾਬਾ ਜੀ ਨੇ ਜਵਾਬ ਘੱਲਿਆ, ਭਾਈ ਤੁਹਾਨੂੰ ਸ਼ੱਕ ਹੈ, ਭਰਾ ਨੂੰ ਭਰਾ ਉੱਤੇ ਸ਼ੱਕ ਨਹੀਂ ਕਰਨੀ ਚਾਹੀਦੀ, ਰਿਸ਼ਤਾ ਕਮਜ਼ੋਰ ਹੋ ਜਾਂਦਾ ਹੈ। ਭਰਾ ਨੂੰ ਭਰਾ ਉੱਤੇ ਸ਼ੱਕ ਨਹੀਂ ਕਰਨੀ ਚਾਹੀਦੀ, ਬੇਈਮਾਨੀ ਨਹੀਂ ਕਰਨੀ ਚਾਹੀਦੀ, ਰਿਸ਼ਤੇ ਟੁੱਟ ਜਾਂਦੇ ਨੇ। ਤੇ ਨਾਲ ਬਾਬਾ ਜੀ ਨੇ ਕਿਹਾ ਭਾਈ ਅਸੀਂ ਤੁਹਾਡੇ ਹਵਾਲੇ ਨਹੀਂ ਕਰ ਸਕਦੇ। ਪਤਾ ਕਿਉਂ? ਜਵਾਬ ਦਿੱਤਾ ਹੈ ਗੁਰੂ ਨਾਨਕ ਦਾ ਘਰ ਹੈ, ਨਾ ਤਾਂ ਅਸੀਂ ਕਿਸੇ ਨੂੰ ਸੱਦਣ ਜਾਈਦਾ, ਨਾ ਆਏ ਹੋਏ ਨੂੰ ਦਰ ਤੋਂ ਕੱਢੀਦਾ। ਇਹ ਗੁਰੂ ਦੀ ਸ਼ਰਨ ਵਿੱਚ ਆਏ ਨੂੰ ਕਦੇ ਗੁਰੂ ਘਰੋਂ ਨਹੀਂ ਕੱਢੀਦਾ। ਨਾ ਅਸੀਂ ਸੱਦਣ ਗਏ ਉਹਨਾਂ ਨੂੰ, ਪਰ ਆਇਆਂ ਹੋਇਆਂ ਨੂੰ ਗੁਰੂ ਦਰ ਤੋਂ ਨਹੀਂ ਕੱਢ ਸਕਦੇ। ਸਾਧ ਸੰਗਤ ਹੀਰਾ ਸਿੰਘ ਦੀ ਚਾਲ ਉੱਤੇ ਸਿੱਖਾਂ ਨੇ ਹੱਲਾ ਬੋਲ ਦਿੱਤਾ। ਔਰ ਇੱਧਰ ਬਾਬਾ ਜੀ ਨੂੰ ਜੇ ਐਡੇ ਵੱਡੇ ਜਰਨੈਲ ਕੋਲ ਸੀ ਸਰਦਾਰ ਅਤਰ ਸਿੰਘ ਸੰਧਾਵਾਲੀਆ, ਹਰੀ ਸਿੰਘ ਨਲੂਏ ਦੇ ਸੁਪੁੱਤਰ ਸਰਦਾਰ ਜਵਾਹਰ ਸਿੰਘ, ਕੁਮਰ ਕਸ਼ਮੀਰਾ ਸਿੰਘ, ਪਿਹੌਰਾ ਸਿੰਘ, ਇਹ ਤਕੜੇ ਬੰਦੇ ਸੀ ਜਰਨੈਲ, ਜੇ ਚਾਹੁੰਦੇ ਤਾਂ ਮੁਕਾਬਲਾ ਕਰ ਸਕਦੇ ਸੀ। ਜਦੋਂ ਬਾਬਾ ਵੀਰ ਸਿੰਘ ਜੀ ਤੋਂ ਪੁੱਛਿਆ ਜੀ ਸਾਨੂੰ ਕੀ ਹੁਕਮ ਹੈ, ਕਹਿੰਦੇ ਭਾਈ ਤੇਗ ਨਹੀਂ ਚੁੱਕਣੀ ਉਹਨਾਂ ਦੇ ਸਾਹਮਣੇ। ਕਹਿੰਦੇ ਜੀ ਕਿਉਂ? ਕਹਿੰਦੇ ਉਹ ਦਸਵੇਂ ਪਾਤਸ਼ਾਹ ਦੇ ਸਿੱਖ ਹੀ ਚੜ੍ਹ ਕੇ ਆ ਰਹੇ ਨੇ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਹੈ ਕਿ ਸਿੱਖਾਂ ਉੱਤੇ ਸਿੱਖ ਕਦੇ ਹਥਿਆਰ ਨਾ ਸ਼ਸਤਰ ਨਾ ਚੁੱਕੇ, ਉਹ ਦੁਸ਼ਮਣ ਨਹੀਂ ਗੁਰੂ ਦੇ ਸਿੱਖ ਨੇ, ਸਾਨੂੰ ਭਾਵੇਂ ਦੁਸ਼ਮਣ ਸਭ। ਗੁਰੂ ਦਾ ਇਹ ਬਵੰਜਾ ਹੁਕਮ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਕਦੇ ਪੜ੍ਹਿਓ, ਉਹਦੇ ਵਿੱਚ ਲਿਖਿਆ ਸਿੱਖ ਸਿੱਖ ਉੱਤੇ ਵਿਸਾਹ ਕਰੇ, ਇਹ ਗੁਰੂ ਦਾ ਹੁਕਮ ਹੈ। ਬਾਬਾ ਵੀਰ ਸਿੰਘ ਜੀ ਨੇ ਕਿਹਾ ਤੇਗ ਨਹੀਂ ਕਿਸੇ ਨੇ ਚੁੱਕਣੀ, ਜਿਹੜਾ ਸਿੱਖਾਂ ਉੱਤੇ ਆਏ ਹੋਇਆਂ ਤੇ ਤੇਗ ਚੁੱਕੇਗਾ ਨਰਕਾਂ ਨੂੰ ਜਾਏਗਾ। ਦੇਗ ਚਲਾਓ, ਦੇਗਾਂ ਧਰ ਦਿੱਤੀਆਂ, ਪ੍ਰਸ਼ਾਦੇ ਬਣਨੇ ਸ਼ੁਰੂ ਹੋ ਗਏ, ਉਹਨੀ ਹੱਲਾ ਬੋਲ ਦਿੱਤਾ। ਸਾਧ ਸੰਗਤ ਚੌਂਕੜਾ ਮਾਰ ਕੇ ਬਾਬਾ ਵੀਰ ਸਿੰਘ ਜੀ ਬਹਿ ਗਏ। ਇਤਿਹਾਸ ਕਹਿੰਦਾ ਕਈ ਵਿਦਵਾਨਾਂ ਵੱਖਰੀ ਵੱਖਰੀ ਰਾਇ ਲਿਖੀ ਹੈ, ਅਠਾਰਾਂ ਤੋਂ ਵੱਧ ਗੋਲੀਆਂ ਬਾਬਾ ਜੀ ਦੇ ਲੱਗੀਆਂ, ਬੰਬ ਉਸ ਡੇਰੇ ਤੇ ਫਟਿਆ, ਗੋਲਾ ਸੁੱਟਿਆ ਗਿਆ, ਬਾਬਾ ਵੀਰ ਸਿੰਘ ਜੀ ਨੌਰੰਗਾਬਾਦ ਵਾਲੇ ਸ਼ਹਾਦਤ ਦਾ ਜਾਮ ਪੀ ਗਏ। ਉਦਣ ਕਿਹਾ ਸੀ ਲਓ ਸਿੱਖੋ, ਹੁਣ ਸਿੱਖਾਂ ਨੇ ਸਿੱਖਾਂ ਤੇ ਹੱਲਾ ਕੀਤਾ, ਅੱਜ ਤੋਂ ਬਾਅਦ ਸਿੱਖ ਰਾਜ ਖਤਮ ਹੋ ਗਿਆ। ਕਿਉਂ? ਕਿਸੇ ਸੰਤ ਦਾ ਦਿੱਤਾ ਰਾਜ ਸੀ, ਸੰਤ ਦੀ ਸ਼ਹਾਦਤ ਤੋਂ ਬਾਅਦ ਉਹਦੀ ਜਾਮਣੀ ਕੱਟੀ ਗਈ। ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਕਿਸੇ ਨੂੰ ਕਰਜ਼ਾ ਨਾ ਨਾ ਮਿਲਦਾ ਹੋਵੇ ਬੈਂਕ ਚੋਂ, ਉਹ ਕਹਿੰਦਾ ਵੀ ਕਿਸੇ ਦੀ ਜਾਮਣੀ ਪਵਾ। ਜਦੋਂ ਦੂਜੇ ਦੀ ਜਾਮਣੀ ਜ਼ਮੀਨ ਦੀ ਪੈ ਜਾਂਦੀ ਹੈ, ਉਹਨੂੰ ਲੋਨ ਮਿਲ ਜਾਂਦਾ ਹੈ। ਅੱਛਾ, ਉਹ ਜਾਮਣੀ ਵਾਪਸ ਲੈ ਲੈ ਤੇ ਦੁਬਾਰਾ ਤੁਹਾਨੂੰ ਉਹਦੇ ਕਾਗਜ਼ਾਂ ਤੇ ਲੋਨ ਨਹੀਂ ਮਿਲ ਸਕਦਾ, ਮਨਿਆਦ ਮੁੱਕ ਗਈ ਹੈ। ਹੁਣ ਦੁਬਾਰਾ ਆਪਾਂ ਸੁਸਾਇਟੀ ਚੋਂ ਖਾਦ ਚੁੱਕੀ ਦੀ ਹੈ ਨਾ, ਤਾਂ ਤਮੱਸਕ ਭਰਾਉਣੇ ਪੈਂਦੇ ਨੇ, ਸਾਲ ਬਾਅਦ ਨਵਾਂ ਜਾਮਣ ਪਵਾਉਣਾ ਪੈਂਦਾ। ਪਿਛਲਾ ਜਾਮਣ ਆਪਣੀ ਜਾਮਣੀ ਵਾਪਸ ਲੈ ਲੈ ਤਾਂ ਤੁਹਾਡੀਆਂ ਖਾਦਾਂ ਬੰਦ ਹੋ ਜਾਂਦੀਆਂ ਨੇ, ਲੋਨ ਨਹੀਂ ਮਿਲਦਾ ਬੰਦੇ। ਇਦਾਂ ਸਾਧ ਸੰਗਤ, ਇੱਕ ਸੰਤ ਦੀ ਜਾਮਣੀ ਨਾਲ ਰਾਜ ਬਣਿਆ, ਇੱਕ ਸੰਤ ਦੀ ਸ਼ਹਾਦਤ ਤੋਂ ਬਾਅਦ ਰਾਜ ਖਤਮ ਹੋ ਗਿਆ। ਅੱਜ ਸਾਨੂੰ ਸਿੱਖਣ ਦੀ ਲੋੜ ਹੈ, ਸਿੱਖ ਸਿੱਖ ਉੱਤੇ ਵਿਸ਼ਵਾਸ ਕਰੇ, ਭਰਾ ਭਰਾ ਉੱਤੇ ਭਰੋਸਾ ਕਰੇ, ਸਿੱਖ ਕੌਮ ਆਪਣੇ ਸੰਤਾਂ ਦਾ, ਸ਼ਹੀਦਾਂ ਦਾ ਸਨਮਾਨ ਕਰਨ ਲੱਗ ਜਾਏ, ਇਹ ਕੌਮ ਚੜ੍ਹਦੀ ਕਲਾ ਵਿੱਚ ਜਾਏਗੀ। ਜੇ ਅਸੀਂ ਸ਼ਹੀਦਾਂ ਦਾ ਸਨਮਾਨ ਛੱਡ ਦੇਣਾ, ਜੇ ਅਸੀਂ ਸੰਤਾਂ ਦਾ ਸਤਿਕਾਰ ਕਰਨਾ ਬੰਦ ਕਰ ਦੇਣਾ, ਫਿਰ ਜੋ ਹਾਲਾਤ ਬਣ ਰਹੇ ਨੇ ਉਹ ਤੁਹਾਡੇ ਸਾਹਮਣੇ ਨੇ। ਮੈਨੂੰ ਪਤਾ ਹੈ ਸ਼੍ਰੀਮਾਨ ਸੰਤ ਬਾਬਾ ਠਾਕੁਰ ਸਿੰਘ ਜੀ ਦਮਦਮੀ ਟਕਸਾਲ ਵਾਲੇ, ਤੁਸੀਂ ਕਈਆਂ ਨੇ ਦਰਸ਼ਨ ਕੀਤੇ ਹੋਣਗੇ, ਮੇਰੇ ਨਾਲੋਂ ਵੱਡੀਆਂ ਉਮਰਾਂ ਦੇ ਬੈਠੇ ਹੋ। ਸਾਧ ਸੰਗਤ, ਕੋਈ ਦਿੱਲੀ ਤੋਂ ਬੰਦੇ ਆਏ ਤੇ ਬਾਬਾ ਜੀ ਨੂੰ ਗੱਡੀ ਚੜਾ ਗਏ। ਉਹਨਾਂ ਦਿਨਾਂ ਵਿੱਚ ਜਦੋਂ ਗੱਡੀ ਭੇਂਟ ਕਰ ਗਏ ਨਾ, ਤਾਂ ਬੜੀ ਮਹਿੰਗੀ ਗੱਡੀ ਸੀ। ਕਹਿੰਦੇ ਜੀ ਇਹ ਚਾਹ, ਕਹਿੰਦੇ ਭਾਈ ਸਾਡੇ ਲਈ ਤਾਂ ਆਹੀ ਠੀਕ ਹੈ ਜਿਹੜੀਆਂ ਚਲਾਉਣ। ਕਹਿੰਦੇ ਜੀ ਅਸੀਂ ਸ਼ਰਧਾ ਨਾਲ ਲਿਆਏ। ਕਹਿੰਦੇ ਚਲੋ ਪ੍ਰੇਮ ਨਾਲ ਲਿਆਏ ਆ ਤਾਂ ਰੱਖ ਲਓ। ਤਾਂ ਗੱਡੀ ਚ ਉੱਥੇ ਭੇਂਟ ਕਰ ਗਏ ਟਕਸਾਲ 'ਚ। ਬਾਬਾ ਜੀ ਨੇ ਉਹ ਬੰਦੇ ਅੱਜ ਹੀ ਆਉਂਦੇ ਨੇ ਵਿੱਚੋਂ, ਉਹਨਾਂ ਨੂੰ ਘੱਲਿਆ, ਕਹਿੰਦੇ ਭਾਈ ਇਹਦਾ amritsar ਜਾ ਕੇ ਨਾ ਮੁੱਲ ਪਵਾ ਕੇ ਆਓ, ਗੱਡੀ ਕਿੰਨੇ ਦੀ ਹੈ। ਤਾਂ ਉਹ ਸਾਧ ਸੰਗਤ ਭਲੇ ਜ਼ਮਾਨੇ ਵਿੱਚ ਢਾਈ ਤਿੰਨ ਲੱਖ ਰੁਪਈਆ ਉਹਦਾ ਵਟਿਆ ਗਿਆ, ਗੱਡੀ ਨਵੀਂ ਸੀ, ਵਧੀਆ ਸੀ। ਜਦੋਂ ਉਹ ਲੱਖਾਂ ਰੁਪਈਆ ਉਹਨਾਂ ਲਿਆ, ਕਹਿੰਦੇ ਵੇਚ ਦੋ। ਉਹ ਗੱਡੀ ਵੇਚ ਦਿੱਤੀ। ਵੇਚ ਕੇ ਉਹ ਲੱਖਾਂ ਰੁਪਈਆ ਜਿਹੜਾ ਲਿਆਂਦਾ ਨਾ, ਉਹ ਬਾਬਾ ਜੀ ਨੇ ਕਿਸੇ ਕਾਰਜ ਤੇ ਜਾਂ ਕਿਸੇ ਹੋਰ ਕੰਮ ਤੇ ਨਹੀਂ ਖਰਚਿਆ। ਕਹਿੰਦੇ ਭਾਈ ਏਦਾਂ ਹੀ ਪੈਸੇ ਰੱਖ ਲਓ, ਸ਼ਾਮ ਨੂੰ ਦਿਓ ਸਾਨੂੰ। ਉਹ ਪੈਸੇ ਗੱਡੀ ਵੇਚ ਦਿੱਤੀ। ਸਾਧ ਸੰਗਤ ਕਈ ਲੱਖ ਰੁਪਈਆ ਬਾਬਾ ਜੀ ਨੇ ਕਿਹਾ ਏਦਾਂ ਹੀ ਰੱਖ ਲਓ, ਸ਼ਾਮਾਂ ਨੂੰ ਸਾਨੂੰ ਦਿਓ। ਉਹ ਕਹਿੰਦੇ ਜੀ ਸੱਤ ਵਜਨ। ਸ਼ਾਮ ਨੂੰ ਪਤਾ ਕਿਉਂ? ਜਦੋਂ ਸ਼ਾਮਾਂ ਪਈਆਂ, ਸ਼ਾਮ ਦੇ ਚਾਰ ਸਾਢੇ ਚਾਰ ਵਜੇ, ਤੇ ਸ਼ਹੀਦ ਸਤਵੰਤ ਸਿੰਘ ਜੀ ਦੀ ਮਾਂ, ਅਗਵਾਨ ਵਾਲਿਆਂ ਦੀ ਜਨਮ ਦੇਣ ਵਾਲੀ ਮਾਤਾ, ਉਹ ਜਦੋਂ ਮੱਥਾ ਟੇਕਣ ਆਈ, ਉਹਨੇ ਜੋੜਾ ਪਲਾਸਟਿਕ ਦਾ ਪੈਰ ਵਿੱਚ, ਉਹ ਪਲਾਸਟਿਕ ਵਾਲੀ ਜੁੱਤੀ ਹੁੰਦੀ ਸੀ ਨਾ ਜਿਹੜੀ ਰਬੜ ਦੀ, ਉਹ ਖੋਲ ਕੇ ਜੋੜੇ ਘਰ ਵਿੱਚ ਰੱਖੀ, ਪੈਰ ਹੱਥ ਮੂੰਹ ਧੋ ਕੇ ਅੰਦਰ ਆਈ ਤੇ ਬਾਬਾ ਜੀ ਨੇ ਸੇਵਾਦਾਰ ਘੱਲਿਆ, ਕਹਿੰਦੇ ਭਾਈ ਇੱਕ ਮਹਾਨ ਸ਼ਹੀਦ ਦੀ ਮਾਂ ਆ ਰਹੀ ਹੈ, ਉਹਨੂੰ ਇੱਥੇ ਬੁਲਾ ਕੇ ਲਿਆਇਓ। ਅੱਗੇ ਵੀ ਆਉਂਦੇ ਸੀ। ਜਦੋਂ ਉਹ ਆਏ, ਉਹਨਾਂ ਨੂੰ ਬੁਲਾਇਆ, ਉਹ ਗੱਡੀ ਦੇ ਸਾਰੇ ਪੈਸੇ ਚੁੱਕ ਕੇ ਬਾਬਾ ਜੀ ਨੇ ਲੱਖਾਂ ਰੁਪਈਆ ਮਾਤਾ ਦੀ ਝੋਲੀ 'ਚ ਪਾਤਾ, ਨਾਲੇ ਹੱਥ ਜੋੜ ਕੇ ਮੱਥਾ ਟੇਕਿਆ। ਕਹਿੰਦੇ ਗੱਡੀਆਂ ਦੇ ਹੱਕਦਾਰ ਅਸੀਂ ਨਹੀਂ, ਗੱਡੀਆਂ ਦੇ ਹੱਕਦਾਰ ਉਹ ਨੇ ਜਿਨ੍ਹਾਂ ਨੇ ਸ਼ਹੀਦਾਂ ਨੂੰ ਜਨਮ ਦਿੱਤਾ ਹੋਇਆ। ਜਿੱਦਣ ਜਿੱਦਣ ਕੌਮ ਸ਼ਹੀਦਾਂ ਦੀ ਤੇ ਸੰਤਾਂ ਦਾ ਸਨਮਾਨ ਕਰਨ ਲੱਗ ਪਈ, ਉਦਣ ਇਹ ਕੌਮ ਚੜ੍ਹਦੀ ਕਲਾ ਵਿੱਚ ਜਾਏਗੀ। ਅੱਜ ਅਸੀਂ ਸਨਮਾਨ ਕਰਨਾ ਭੁੱਲ ਗਏ ਆ, ਇਸੇ ਲਈ ਸਾਧ ਸੰਗਤ ਕਮਜ਼ੋਰੀ ਆ ਰਹੀ ਹੈ। ਤੁਸੀਂ ਅੱਜ ਉਸ ਮਹਾਨ ਸੰਤ ਸਿਪਾਹੀ ਦਾ ਦਿਨ ਮਨਾ ਰਹੇ ਹੋ। ਇਹ ਦਿਨ ਮਨਾਉਣ ਦਾ ਤਾਈਓ ਲਾਭ ਹੈ ਜੇ ਆਪਾਂ ਕੌਮ ਵਿੱਚ ਸਾਧੂ ਸੰਤਾਂ ਦਾ ਸਨਮਾਨ ਕਰੀਏ। ਆਪਣੇ ਘਰਾਂ 'ਚ ਬਾਣੀ ਜ਼ਰੂਰ ਪੜ੍ਹੋ, ਨਾਮ ਜਪੋ। ਇਹ ਮੈਂ ਤੁਹਾਨੂੰ ਬੇਨਤੀ ਕਰਾਂਗਾ, ਆਪਾਂ ਸੰਤ ਤੇ ਨਹੀਂ ਗੁਰਸਿੱਖ ਤਾਂ ਬਣ ਜਾਈਏ, ਸੰਤ ਨਹੀਂ ਆਪਾਂ ਸਿੱਖ ਤਾਂ ਬਣ ਜਾਈਏ। ਇੱਥੋਂ ਮੈਂ katha ਸ਼ੁਰੂ ਕੀਤੀ ਸੀ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠਰ ਨਾਮ ਧਿਆਵੈ। ਪੜੋ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠਰ ਨਾਮ ਧਿਆਵੈ। ਆਪਾਂ ਸੰਤ ਨਹੀਂ ਬਣ ਸਕਦੇ ਨਾ ਰਹੇ ਹੋ, ਆਪਾਂ ਸਿੱਖ ਹੀ। waheguru waheguru waheguru. ਉਹ ਤੁਹਾਡਾ ਜਪਿਆ ਹੋਇਆ ਨਾਮ ਤੁਹਾਡੇ ਤੇ ਵੀ ਅਸਰ ਹੋਣਾ, ਜਿਹੜਾ ਨਾਲ ਤੁਹਾਡੇ ਛੋਟੇ ਬੱਚੇ ਘਰਾਂ ਵਿੱਚ ਸੁੱਤੇ ਉਹਨਾਂ ਤੇ ਵੀ ਅਸਰ ਹੋਣਾ। ਇੱਕ ਡੇਢ ਮਹੀਨਾ ਉੱਠਦਿਆਂ ਸਾਰ waheguru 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 ਜਪ ਕੇ ਵੇਖੋ, ਜਿਹੜੇ ਬੱਚੇ ਨਾਲ ਆਪਣੇ ਛੋਟੇ ਛੋਟੇ ਘਰਾਂ 'ਚ ਪਏ ਨੇ ਉਹਨਾਂ ਦੀ ਵੀ ਆਦਤ ਪੱਕ ਜਾਣੀ। ਉਹ ਵੀ ਸਵੇਰੇ ਉੱਠਦਿਆਂ ਸਾਰ waheguru ਕਹਿਣਗੇ। ਉਹ ਜਿਹਦੇ ਘਰ ਵਿੱਚ ਉੱਠਦਿਆਂ ਸਾਰ ਪਰਿਵਾਰ waheguru ਕਹਿੰਦਾ, ਉੱਥੇ ਸਿੱਖੀ ਜ਼ਰੂਰ ਆਏਗੀ, ਕਿਉਂਕਿ ਪਹਿਲਾਂ ਸ਼ਬਦ ਜਪਾਂਗੇ ਤਾਂ ਸਿੱਖੀ ਘਰ ਵਿੱਚ ਰਹਿਣੀ। ਜੇ ਸ਼ਬਦ ਨਹੀਂ ਹੈ ਘਰ ਵਿੱਚ, ਸਿੱਖੀ ਨਹੀਂ ਰਹਿਣੀ। ਜੇ ਬਾਣੀ ਨਹੀਂ ਹੈ ਘਰ ਵਿੱਚ, ਤਾਂ ਬਾਣੇ ਵਾਲੇ ਸਿੱਖ ਨਹੀਂ ਰਹਿਣੇ। ਇਸ ਲਈ ਆਪਣੇ ਘਰਾਂ ਵਿੱਚ ਨਾਮ ਜਪਣਾ ਸ਼ੁਰੂ ਕਰੋ। ਇਹ ਬੇਨਤੀ ਜ਼ਰੂਰ ਮੰਨੋ, ਸਿੱਖ ਦੀ ਪਰਿਭਾਸ਼ਾ ਹੀ ਇਹ ਹੈ ਜਿਹੜਾ ਉੱਠਦਿਆਂ ਸਾਰ ਪਹਿਲਾ ਸ਼ਬਦ ਕਹਿੰਦਾ ਸਤਨਾਮ ਸ੍ਰੀ waheguru. ਆਪਣੇ ਮਨ 'ਚ ਝਾਤ ਮਾਰਿਓ, ਆਪਾਂ waheguru ਧਿਆਵੇ ਨਹੀਂ, ਆਪਾਂ ਤਾਂ ਪਹਿਲਾਂ ਮੋਬਾਈਲ ਚੁੱਕ ਕੇ WhatsApp ਚਲਾਵੇ। ਉੱਠਦਿਆਂ ਸਾਰ ਤਾਂ ਮੋਬਾਈਲ ਚੁੱਕ ਲੈਂਦੇ ਹੋ, ਫਿਰ ਦੱਸੋ ਆਪਾਂ ਕਿਵੇਂ ਘਰ ਸਿੱਖੀ ਵਧੇਗੀ? ਮੈਂ ਬੇਨਤੀ ਕਰਕੇ ਸਮਾਪਤੀ ਕਰਨੀ। ਇਹ ਸਾਨੂੰ ਮੁਸ਼ਕਲਾਂ ਪੇਸ਼ ਆਉਂਦੀਆਂ ਨੇ। ਇੱਕ ਮਾਈ ਦਾ ਫੋਨ ਆਇਆ, ਕਹਿੰਦੀ ਜੀ ਬੱਚਾ ਨੌਵੀਂ ਕਲਾਸ 'ਚ ਪੜ੍ਹਦਾ, ਕਹਿੰਦੀ ਬਾਬਾ ਜੀ ਪਤਾ ਨਹੀਂ ਕਿਸੇ ਨੇ ਕੁਛ ਕੀਤਾ ਹੋਇਆ, ਗੁੱਸਾ ਹੀ ਬਹੁਤ ਆਉਂਦਾ। ਮੈਂ ਕਿਹਾ ਕਿੰਨਾ ਗੁੱਸਾ ਆਉਂਦਾ? ਕਹਿੰਦੀ ਗਮਲਾ ਚੁੱਕ ਕੇ ਮਾਰਿਆ ਇਹਨੇ, ਐਲ ਸੀ ਡੀ ਭੰਨਤੀ ਸੱਠ ਹਜ਼ਾਰ ਦੀ। ਕਹਿੰਦੀ ਹੁਣ ਕੱਲਾ ਕੱਲਾ ਬੱਚਾ ਕੀ ਕਹੀਏ, ਅੱਜ ਕੱਲ੍ਹ ਹੈ ਵੀ ਇੱਕ ਇੱਕ, ਤੁਸੀਂ ਕੀ ਕਹਿ ਲਓਗੇ? ਫਿਰ ਲੋਕੀ ਡਰਾਉਂਦੇ ਨੇ ਵੀ ਐਵੇਂ ਬੱਚੇ ਨੂੰ ਕਹੋ ਨਾ ਜੀ ਕੁਛ ਕਰ ਲਏਗਾ ਜੀ, ਕੁਛ ਕੋਈ ਆਹ ਨਾ ਕਰ ਲੈ। ਲੋਕ ਡਰੇ ਹੋਏ ਨੇ ਮਾਪੇ। ਜਦੋਂ ਮਾਈ ਕਹਿੰਦੀ ਭਾਈ ਸਾਹਿਬ ਗੁੱਸਾ ਬਹੁਤ ਆਉਂਦਾ, ਕੁਛ ਕੀਤਾ ਹੋਇਆ। ਮੈਂ ਕਿਹਾ ਕਿਸੇ ਨੇ ਨਹੀਂ ਕੁਛ ਕੀਤਾ, ਇਹ ਗੁੱਸਾ ਤੁਹਾਡਾ ਹੀ ਇਹਦੇ ਵਿੱਚ ਆਇਆ ਹੋਇਆ। ਕਹਿੰਦੀ ਸਾਡਾ ਕਿਹੜਾ ਆਇਆ ਹੋਇਆ? ਮੈਂ ਕਿਹਾ ਜਿਹੜਾ ਛੋਟੇ ਹੁੰਦੇ ਆ ਨਾ, ਜਦੋਂ ਘਰ 'ਚ ਕੱਲ ਕਲੇਸ਼ ਹੋਣਾ ਤੇ ਮਾਵਾਂ ਗੁੱਸਾ ਪਤਾ ਕਾਹਤੇ ਕੱਢਦੀਆਂ? ਗੁੱਸੇ 'ਚ ਬੱਚੇ ਨੂੰ ਚੁੱਕ ਕੇ ਗੋਦੀ 'ਚ ਪਾ ਕੇ ਨਾਲੇ ਦੁੱਧ ਦੇਣਗੀਆਂ, ਨਾਲੇ ਐਂ ਥੱਪੜ ਮਾਰ ਕੇ ਬੁੜ ਬੁੜ ਕਰਕੇ ਸੱਸ ਨੂੰ ਗਾਲਾਂ, ਉਹਨੂੰ ਗਾਲਾਂ, ਉਹਨੂੰ। ਜਿੰਨਾ ਗੁੱਸਾ ਕਰਕੇ ਦੁੱਧ ਪਿਲਾਇਆ ਉਨਾ ਹੀ ਬੱਚੇ 'ਚ ਗੁੱਸਾ ਆਇਆ।
ਜਦੋਂ ਗੁੱਸਾ ਕੱਢਣਾ, ਕਿਚਨ ਵਿੱਚ ਜਾ ਕੇ ਰਸੋਈ 'ਚ ਰੋਟੀ ਸਬਜ਼ੀ ਬਣਾਉਂਦੇ ਆਂ, ਕੜਛੀਆਂ ਮਾਰ-ਮਾਰ ਗੁੱਸਾ ਕੱਢਦੇ ਆਂ। ਜਿੰਨਾ ਭੋਜਨ ਬਣਾਉਂਦੇ ਆਂ ਗੁੱਸਾ ਕੱਢਿਆ, ਉਹ ਭੋਜਨ ਰਾਹੀਂ ਤੁਹਾਡੇ ਬੱਚਿਆਂ 'ਚ ਗੁੱਸਾ ਆਇਆ। ਇਹ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਜੇ ਬਾਣੀ ਪੜ੍ਹ ਕੇ ਭੋਜਨ ਬਣਾਓਗੇ ਤੁਹਾਡੇ ਬੱਚੇ ਵੀ ਬਾਣੀ ਪੜ੍ਹਨ ਲੱਗ ਪੈਣਗੇ। ਜੇ ਸਵੇਰੇ ਚਾਹ ਦੁੱਧ ਬਣਾਉਣ ਲੱਗਿਆਂ waheguru ਕਹੋਗੇ, ਤੁਹਾਡੇ ਬੱਚੇ ਵੀ ਕਹਿਣ ਲੱਗ ਪੈਣਗੇ। ਜਿਨ੍ਹਾਂ ਭੈਣਾਂ ਕੋਲ ਛੋਟੇ ਬੱਚੇ ਨੇ, ਹੱਥ ਜੋੜ ਬੇਨਤੀ ਹੈ, ਦੁੱਧ ਪਿਲਾਉਣ ਲੱਗਿਆਂ ਮੂਲ ਮੰਤਰ ਪੜੋ, waheguru ਜਪੋ, ਤੁਹਾਡੇ ਬੱਚਿਆਂ ਤੇ ਅਸਰ ਹੋਣਾ। ਜੇ ਘਰ ਵਿੱਚ ਬੱਚੇ ਵੱਡੇ ਨੇ, ਪਰਿਵਾਰ ਦੇ ਭਲੇ ਲਈ ਚਾਹ ਦੁੱਧ ਬਣਾਉਣ ਲੱਗਿਆਂ, ਭੋਜਨ ਪ੍ਰਸ਼ਾਦਾ ਬਣਾਉਣ ਲੱਗਿਆਂ waheguru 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 ਦਸ ਵੀਹ ਵਾਰ ਪੰਜਾਹ ਵਾਰ ਕਹੋ, ਦੇਖਿਓ ਉੱਤੇ ਅਸਰ ਹੋਣਾ। ਅੱਛਾ, ਇਹ ਮੈਂ ਐਗਜ਼ਾਮਪਲ ਗੱਲ ਕਰਾਂਗਾ, ਇਹਦੇ ਵਿੱਚ ਅਥੈਂਟਿਕ ਹੈ। ਤੁਸੀਂ ਬਦਾਮ ਦੀਆਂ ਗਿਰੀਆਂ ਭਿਉਂ ਕੇ ਰੱਖ ਦਿਓ ਪਾਣੀ 'ਚ, ਉਹਦੀ ਤਸੀਰ ਬਦਲ ਜਾਂਦੀ ਹੈ। ਉਹ ਗਰਮ ਤਸੀਰ ਬਦਾਮ ਦੀ ਠੰਡੀ ਹੋ ਜਾਂਦੀ ਹੈ। ਜੇ ਪਾਣੀ ਵਿੱਚ ਬਦਾਮ ਭਿਉਂਦਿਆਂ ਤਸੀਰ ਬਦਲ ਸਕਦੀ ਹੈ, ਬਾਣੀ ਪੜ੍ਹ ਕੇ ਭੋਜਨ ਬਣਾਇਆ ਤਸੀਰ ਕਿਉਂ ਨਹੀਂ ਬਦਲ ਸਕਦੀ ਭਾਈ? ਬਾਣੀ ਪੜ੍ਹ ਕੇ ਚਾਹ ਭੋਜਨ ਪ੍ਰਸ਼ਾਦਾ ਬਣਾਓਗੇ, ਤੁਹਾਡੇ ਬੱਚਿਆਂ ਦੇ ਖਾਣ ਨਾਲ ਤਸੀਰ ਬਦਲ ਜਾਏਗੀ ਅੰਦਰੋਂ, ਉਹ ਕ੍ਰੋਧ ਵਿੱਚ ਨਹੀਂ ਆਉਣਗੇ। ਜਿਹੜੇ ਘਰ ਵਿੱਚ ਸਵੇਰੇ ਚਾਹ ਦੁੱਧ ਬਣਾਉਣ ਲੱਗਿਆਂ ਕੋਈ waheguru ਜਪਦਾ, ਸਾਰਾ ਟੱਬਰ ਹੌਲੀ ਹੌਲੀ waheguru ਕਹਿਣ ਲੱਗ ਪੈਂਦਾ। ਅੱਛਾ, ਅੱਜ ਤੁਸੀਂ ਤਿੰਨ ਦਿਨ ਤੋਂ ਦਿਨ ਮਨਾਇਆ। ਇੱਕ ਬੇਨਤੀ ਮੈਂ ਭੈਣਾਂ ਨੂੰ ਕਰਾਂ, ਤੁਹਾਡਾ ਧੰਨਵਾਦ ਹੈ, ਸੰਗਤ ਵਿੱਚ ਸਾਨੂੰ ਖੁਸ਼ੀ ਰਹਿੰਦੀ ਹੈ, ਸੇਵਾ ਕਰਨ ਨੂੰ ਮੋਹਰੇ ਮਾਈਆਂ, ਸੰਗਤ ਵਿੱਚ ਗਿਣਤੀ ਤਾਂ ਵੱਧ ਮਾਈਆਂ। ਇਹ ਗੁਰੂ ਤੇਗ ਬਹਾਦਰ ਮਹਾਰਾਜ ਨੇ ਬੱਲੇ ਦੀ ਧਰਤੀ ਤੇ ਬਹਿ ਕੇ ਤੁਹਾਨੂੰ ਅਸੀਸ ਦਿੱਤੀ ਹੋਈ ਹੈ, ਮਾਈਆਂ ਰੱਬ ਰਜਾਈਆਂ ਔਰ ਸਾਧ ਸੰਗਤ ਸੇਵਾ ਤੇ ਸਿਮਰਨ ਕਰਨ ਲਈ ਆਈਆਂ। ਸੇਵਾ ਵਿੱਚ ਵੇਖੋ ਲੋਹ ਤੇ ਤਾਂ ਮਾਈਆਂ, ਸੰਗਤ ਵਿੱਚ ਵਿੱਚ ਤਾਂ ਤੁਹਾਡੇ ਹੱਥ ਬਹੁਤ ਕੁਝ ਹੈ। ਤੁਹਾਨੂੰ ਇੱਕ ਬੇਨਤੀ ਹੈ ਹੱਥ ਜੋੜ ਕੇ, ਜਦੋਂ ਸਵੇਰੇ ਉੱਠ ਕੇ ਆਪਣੇ ਬੱਚਿਆਂ ਲਈ ਚਾਹ ਦੁੱਧ ਬਣਾਉਂਦੇ ਹੋ, ਘਰ ਪਰਿਵਾਰ ਲਈ ਚਾਹ ਬਣਾਉਂਦੇ ਹੋ, ਉਨੀ ਦੇਰ ਹੋਰ ਨਾ ਕੁਝ ਕਿਹਾ ਕਰੋ, ਸਿਰ ਢੱਕ ਕੇ ਰਸੋਈ ਵਿੱਚ ਕਹਿੰਦੇ ਰਿਹਾ ਕਰੋ waheguru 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 ਕਹਿ ਕੇ ਚਾਹ ਦੁੱਧ ਬਣਾਓ। ਮੇਰਾ ਵਿਸ਼ਵਾਸ ਹੈ ਇੱਕ ਮਹੀਨੇ ਬਾਅਦ ਵੇਖਿਓ, ਜਿੰਨੇ ਘਰ ਦੇ ਜੀ ਸਵੇਰੇ ਚਾਹ ਪੀਂਦੇ, ਉਹਨੀ ਕੱਪ ਚਾਹ ਦਾ ਗਲਾਸ ਫੜਨ ਲੱਗਿਆ ਆਪੇ waheguru ਕਹਿ ਦੇਣਾ, ਕਿਉਂਕਿ ਤੁਸੀਂ waheguru ਕਹਿ ਕੇ ਬਣਾਇਆ, ਤੁਸੀਂ waheguru ਕਹਿ ਕੇ ਬਣਾਇਆ, ਉਹਨਾਂ ਤੇ ਅਸਰ ਜ਼ਰੂਰ ਹੋਣਾ। ਇੰਨਾ ਕੁ ਕਰ ਲੋਗੇ ਭੈਣੋ? ਕਰ ਲੋਗੇ ਵੀ? ਸਵੇਰੇ ਚਾਹ ਬਣਾਉਣ ਲੱਗਿਆ waheguru ਕਹਿ ਦਿਆ ਕਰੋਗੇ, ਦੁੱਧ ਬਣਾਉਣ ਲੱਗਿਆ? ਪੱਕੀ ਗੱਲ ਹੈ? ਹੱਥ ਖੜੇ ਕਰਕੇ ਜੈਕਾਰਾ ਛੱਡ ਦਿਓ ਵੀ ਇਹ ਪੱਕਾ ਹੋ ਗਿਆ ਫਿਰ। ਤਕੜੇ ਹੋ ਕੇ ਬੋਲੇ ਸੋ ਨਿਹਾਲ। ਅੱਛਾ, ਐਦਾਂ ਨਾ ਕਹੋ ਵੇ ਬੀਬੀਆਂ ਨੂੰ ਬੜੇ ਬਾਬੇ ਬੇਨਤੀ ਕਰਦੇ, ਇੱਧਰ ਬੀਬੀਆਂ ਨੂੰ ਵੀ ਕਹਿ ਦਿਆ ਕਰੋ। ਬੀਬੀਆਂ ਨੂੰ ਤਾਂ ਹੱਥ ਜੋੜ ਕੇ ਬੇਨਤੀ ਹੈ, ਉਹ ਭਾਈ ਸਵੇਰੇ ਸਵੇਰੇ ਉੱਠ ਕੇ ਰੌਲਾ ਪਾ ਕੇ ਨਾ ਮਾਈਆਂ ਨੂੰ ਕਿਹਾ ਕਰੋ ਲਿਆਓ ਚਾਹ ਲਿਆਓ ਦੁੱਧ ਲੈ, ਨਹੀਂ, waheguru ਕਹਿ ਕੇ ਬੁਲਾਇਆ ਕਰੋ। waheguru ਜੀ ਚਾਹ ਬਣ ਗਈ, waheguru ਜੀ ਲਿਆਓ ਚਾਹ ਲਿਆਓ, waheguru ਜੀ ਲਿਆਓ ਦੁੱਧ ਲਿਆਓ। ਤੁਸੀਂ ਵੀ waheguru ਕਿਹਾ ਕਰੋ, ਤੁਹਾਡੇ ਉੱਤੇ ਵੀ ਗੁਰੂ ਦੀ ਕਿਰਪਾ ਬਖਸ਼ਿਸ਼ ਹੋਏਗੀ। ਸਾਧ ਸੰਗਤ, ਘਰ 'ਚ waheguru ਜਪਣ ਲੱਗ ਜਾਓ, ਇਹਦੇ ਨਾਲ ਹੀ ਬਹੁਤ ਤਬਦੀਲੀ ਹੋ ਜਾਣੀ। ਸਭ ਦਾ ਧੰਨਵਾਦ। ਅੱਛਾ, ਕਈ ਬੀਬੀਆਂ ਨੇ ਵਿੱਚ ਹੱਥ ਨਹੀਂ ਖੜੇ ਕੀਤੇ, ਪਤਾ ਕਿਉਂ? ਉਹ ਕਹਿੰਦੀਆਂ ਹੋਣੀਆਂ ਵੀ ਸਵੇਰ ਵਾਲੀ ਚਾਹ ਤਾਂ ਘਰ ਵਾਲਾ ਬਣਾਉਂਦਾ, ਆਪੇ ਹੱਥ ਖੜੇ ਕਰ। ਚਲੋ ਜੇ ਕਿਸੇ ਦੇ ਘਰ ਵਾਲਾ ਵੀ ਬਣਾਉਂਦਾ, ਗੱਲ ਹੱਸਣ ਦੀ ਨਹੀਂ ਹੈ, ਸੁਣਿਓ, ਜੇ ਕਿਸੇ ਦੇ ਘਰ ਵਾਲਾ ਵੀ ਚਾਹ ਬਣਾਉਂਦਾ, ਕਹਿ ਦਿਓ ਘਰ ਜਾ ਕੇ, ਸਰਦਾਰ ਜੀ ਸਵੇਰੇ ਚਾਹ ਧਰਨ ਲੱਗਿਆਂ waheguru ਤੁਸੀਂ ਕਹਿ ਦਿਓ, ਰੋਟੀ ਬਣਾਉਂਦਿਆਂ waheguru ਮੈਂ ਕਹਿ ਲਾਂਗੀ, ਆਪਣੇ ਬੱਚਿਆਂ ਦਾ ਭਲਾ ਹੋ ਜਾਏਗਾ। ਆਖੋ waheguru. ਸਰਦਾਰ ਜੀ ਚਾਹ ਬਣਾਉਂਦਿਆਂ waheguru ਤੁਸੀਂ ਕਹਿ ਦਿਓ, ਰੋਟੀ ਬਣਾਉਂਦਿਆਂ waheguru ਮੈਂ ਕਹਿ ਲਾਂਗੀ, ਆਪਣੇ ਬੱਚਿਆਂ ਦਾ ਭਲਾ ਹੋ ਜਾਏਗਾ। waheguru waheguru ਜਪ ਕੇ ਬਣਾਓ। ਇੱਕ ਮਹੀਨੇ ਬਾਅਦ ਮੇਰਾ ਵਾਅਦਾ ਹੈ ਗੁਰੂ ਚਰਨਾਂ ਵਿੱਚ, ਤੁਸੀਂ ਜਪ ਕੇ ਵੇਖੋ ਸਾਧ ਸੰਗਤ, ਤੁਹਾਨੂੰ ਤਬਦੀਲੀ ਨਜ਼ਰ ਆਏਗੀ, ਤੁਹਾਡੇ ਬੱਚਿਆਂ ਤੇ ਤਬਦੀਲੀ ਨਜ਼ਰ ਆਏਗੀ। ਬਾਣੀ ਤੋਂ ਬਗੈਰ ਘਰ ਵਿੱਚ ਬਾਣਾ ਨਹੀਂ ਆਉਣਾ, ਸ਼ਬਦ ਤੋਂ ਬਗੈਰ ਘਰ 'ਚ ਸਿੱਖੀ ਨਹੀਂ ਆਉਣੀ। ਜਪਣ ਲੱਗ ਜਾਓ ਸਤਨਾਮ ਸ੍ਰੀ waheguru. ਸਾਰੀਆਂ ਸੰਗਤਾਂ ਦਾ ਧੰਨਵਾਦ। ਸਮਾਂ ਸਮਾਪਤ ਹੋ ਗਿਆ। ਕੋਟਾਨ ਕੋਟ ਸ਼ੁਕਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਆਪ ਸਮੂਹ ਸੰਗਤਾਂ ਦਾ ਧੰਨਵਾਦ, ਸਮੂਹ ਐਨ ਆਰ I ਵੀਰ ਸੇਵਕ ਜਥਾ ਨਗਰ ਵਾਲਿਆਂ ਦਾ ਧੰਨਵਾਦ। ਉਹ ਬਾਹਰ live ਵੇਖ ਰਹੇ ਨੇ, ਜੇ ਉਹਨਾਂ ਨੇ ਮਾਇਆ ਘੱਲੀ ਤਾਂ ਉਹ ਖੁਸ਼ ਹੋ ਰਹੇ ਨੇ। ਪਤਾ ਕਿਉਂ? ਇੰਨੀ ਸੰਗਤ ਗਿਣਤੀ ਵਿੱਚ ਵੀ ਆਈ ਹੈ, ਲੰਗਰ ਚੱਲ ਰਹੇ ਨੇ, ਤੁਸੀਂ ਇਹ ਲਾਹਾ ਲੈ ਰਹੇ ਹੋ, ਤੁਹਾਡੀ ਬਹੁਤ ਵੱਡੀ ਸੇਵਾ ਵੀ ਤੁਸੀਂ ਸਰਵਣ ਕਰ ਰਹੇ ਹੋ। ਸੋ ਉਹਨਾਂ ਵੀ ਬੱਚਿਆਂ ਦੀ, ਨੌਜਵਾਨਾਂ ਦੀ ਵਿਦੇਸ਼ਾਂ ਵਿੱਚ ਬੈਠਿਆਂ ਸੇਵਾ ਸਫਲ ਹੋਵੇ, ਉਹਨਾਂ ਦਾ ਵੀ ਧੰਨਵਾਦ। ਭਾਈ ਮਨਿੰਦਰ ਸਿੰਘ ਜੀ ਯੂ ਐਸ ਏ ਵਾਲੇ, ਉਹਨਾਂ ਨੇ ਤੁਹਾਡਾ ਹੁਕਮ ਜਿਹੜਾ ਭਾਈ ਹਰਪ੍ਰੀਤ ਸਿੰਘ ਜੀ ਭਾਲੋ ਵਾਲੀ ਪਹਿਲਾਂ ਕੀਰਤਨ ਕਰਕੇ ਗਏ ਨੇ, ਗੁਰੂ ਕੀਰਤਨੀ, ਉਹਨਾਂ ਨੇ ਮੇਰੇ ਤੱਕ ਪਹੁੰਚਾਇਆ, ਉਹਨਾਂ ਦਾ ਵੀ ਧੰਨਵਾਦ। ਸਾਰੇ ਨਗਰ ਦਾ, ਗ੍ਰਾਮ ਪੰਚਾਇਤ ਦਾ, ਸਮੂਹ ਪ੍ਰਬੰਧਕਾਂ ਦਾ, ਨੌਜਵਾਨ ਸੇਵਾਦਾਰ ਵੀਰਾਂ ਦਾ, ਜਿੰਨੇ ਜੋੜੇ ਘਰ ਵਿੱਚ ਲੰਗਰ 'ਚ ਸੇਵਾ ਕਰ ਰਹੇ, ਸਭ ਦਾ ਧੰਨਵਾਦ। ਅਸੀਸ ਦਿਓ, ਭੁੱਲਾਂ ਨਾ ਚਿਤਾਰਿਓ, ਗੱਜ ਕੇ ਫਤਿਹ ਬੁਲਾਓ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।